ਠੀਕ ਆ, ਉਹ ਕਰ ਲਓ, ਕਰ ਲਓ, ਕਰ ਲਓ ਫਿਰ ਜਲਦੀ ਮੇਰਾ ਭਰਾ, ਨਾਲ ਲੱਗ ਜਾਓ। ਲੱਕ ਤੋਂ ਕੱਢ ਲਓ, ਲੱਕ ਤੋਂ, ਲੱਕ ਤੋਂ, ਲੱਕ ਤੋਂ।
ਦੋ ਮਿੰਟ ਬਾਹਰ ਨੂੰ ਨਾ ਕੱਢਿਓ।
ਬਾਹਰ ਖਿੱਚਿਓ ਨਾ, ਲੱਕ ਤੋਂ, ਲੱਕ ਤੋਂ ਚੱਕ ਦੋ ਮਿੱਟੀ।
ਨਹੀਂ ਆਉਣਾ ਭਾਜੀ।
ਆ ਪੈਰ ਆ ਨਾ, ਇੱਕ ਮਿੰਟ, ਪੈਰ ਆ, ਥੋੜੀ ਹਵਾ ਚ ਮੜੀ ਚੱਲ ਦਿਓ ਉਹਨੂੰ ਯਾਰ।
घर वाले का?
शंकर।
फिर क्या हुआ सुबह पाँच बजे?
घर घर वाले।
पाँच बजे बजे वो उठ गए थे, लाइट चल गए थे तो बाहर बुए मोरे बैठे थे। फिर लाइट आया, उसके बाद में सारे सोने चल गए, तो मैं भांडे मांज के ना, झाड़ू लगा के, मैं नहा के, फिर मैं पौड़ी से चढ़ने लग रही थी कि एकदम ही दिख पए है।
घर वाले का क्या नाम है?
शंकर।
शंकर।
हाँ, शंकर मंडल।
उसके पिता का नाम क्या है?
उसका पिता का बादल मंडल।
कहाँ से आप रहते, कहाँ पे हो?
मेरा बिहार, भागलपुर डिस्ट्रिक्ट।
क्या करते हो यहाँ पे?
काम करते हैं।
बिहार के। कितनी देर से यहाँ हो?
ਇੱਕ ਮਕਾਨ ਡਿੱਗਿਆ ਤੁਹਾਡੇ ਵਾਰਡ ਦਾ, ਕੀ ਮਾਮਲਾ ਹੈ ਸਾਰਾ ਤੇ ਕਿਹਨਾਂ ਕਿਹਨਾਂ ਹਾਲਾਤਾਂ ਕਰਕੇ ਡਿੱਗਿਆ?
ਸਰ, ਮੈਨੂੰ ਸਵੇਰੇ ਤਕਰੀਬਨ ਸਾਢੇ ਛੇ ਪੌਣੇ ਸੱਤ ਵਜੇ ਫੋਨ ਆਇਆ। ਉੱਥੇ ਜਿਨ੍ਹਾਂ ਦਾ ਮਕਾਨ ਆ, ਉਹਨਾਂ ਦੇ ਨਾਲ ਹੀ ਮੇਰੇ ਸਹੁਰਿਆਂ ਦਾ ਘਰ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਇੱਦਾਂ ਇੱਦਾਂ ਛੱਤ ਡਿੱਗ ਗਈ ਗੁਆਂਢੀਆਂ ਦੀ। ਬਹੁਤ ਹੀ ਮੰਦਭਾਗੀ ਘਟਨਾ ਹੋਈ ਅੱਜ ਸਵੇਰੇ ਸਵੇਰੇ ਹੀ ਕਿ ਇਹ ਵਿਚਾਰੇ ਪ੍ਰਵਾਸੀ ਮਜ਼ਦੂਰ ਆ, ਇੱਥੇ ਦਿਹਾੜੀਆਂ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ। ਛੇ ਕੁੜੀਆਂ ਸੀਗੀਆਂ ਤੇ ਇੱਕ ਹਸਬੈਂਡ ਵਾਈਫ ਸੀਗੇ। ਹਸਬੈਂਡ ਦੀ ਡੈਥ ਹੋ ਗਈ ਆ ਤੇ ਦੋ ਕੁੜੀਆਂ ਦੀ ਡੈਥ ਹੋ ਗਈ ਆ। ਮਾਂ ਬਚ ਗਈ ਆ ਤੇ ਦੋ ਕੁੜੀਆਂ ਛੋਟੀਆਂ ਉਹ ਬਚ ਗਈਆਂ। ਪਰ ਇਹ ਬਹੁਤ ਹੀ ਅ, ਜਿਹੜਾ ਮਕਾਨ ਆ, ਬਹੁਤ ਖਸਤਾ ਹਾਲਤ 'ਚ ਸੀਗਾ। ਇਹਨਾਂ ਨੂੰ ਮੇਰੇ ਖਿਆਲ ਨਾਲ ਪੰਦਰਾਂ ਵੀਹ ਦਿਨ ਪਹਿਲਾਂ ਕਿਹਾ ਵੀ ਸੀਗਾ ਮਕਾਨ ਮਾਲਕਾਂ ਵੱਲੋਂ ਕਿ ਤੁਸੀਂ ਘਰ ਖਾਲੀ ਕਰ ਦਿਓ, ਇਹਦੀ ਛੱਤ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣੀ ਆ। ਤੇ ਮੈਨੂੰ ਮਿਲੇ ਵੀ ਸੀ, ਕਹਿੰਦੇ ਸੀ ਅਸੀਂ ਇੱਕ ਦੋ ਦਿਨ ਤੱਕ ਮਕਾਨ ਅਸੀਂ ਖਾਲੀ ਕਰ ਦੇਣਾ ਵਾ ਤੇ ਬਹੁਤ ਖਸਤਾ ਹਾਲਤ 'ਚ ਆ। ਤੇ ਮੈਂ ਸਗੋਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮਕਾਨ ਖਾਲੀ ਕਰਕੇ ਤੇ ਕੋਈ ਹੋਰ ਘਰ ਲੈ ਲਓ ਜਿਹੜਾ ਵਧੀਆ ਆ, ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਜਾਣਾ। ਤੇ ਉਹੀ ਅੱਜ ਹਾਲਾਤਾਂ ਵਿੱਚ ਅੱਜ ਉਹ ਹੋ ਗਿਆ ਕੰਮ। ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ, ਪਰ ਬਹੁਤ ਹੀ ਇਹ ਮੰਦਭਾਗੀ ਘਟਨਾ ਹੋਈ ਆ ਸਵੇਰੇ ਸਵੇਰੇ ਅੱਜ, ਜਿਹਦੇ ਵਿੱਚੋਂ ਪਿਓ ਪੂਰਾ ਹੋ ਗਿਆ ਤੇ ਦੋ ਬੱਚੇ ਪੂਰੇ ਹੋ ਗਏ।
ਪੂਰੀ ਸਿਟੀ ਹੈ ਤਾਂ ਸੀ ਅਸੀਂ ਲਾਈਕ ਐਕਟੀਵਿਟੀ ਕੁਛ ਨਹੀਂ ਸੀ।
ਠੀਕ ਹੈ।
ਹਾਂਜੀ, ਉਹ ਸਟੇਬਲ।